ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬਾ ਜੰਗੀਰ ਕੌਰ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਕੋਲ ਜਾਂਦੇ ਆ ਤੇ ਬੜੀ ਜੁਰਤ ਦੇ ਨਾਲ ਉਹ ਬੀਬਾ ਜੀ ਨੂੰ ਨਾਲ ਖੜ੍ਹਾ ਕੇ ਇੱਕ ਸਟੇਟਮੈਂਟ ਦਿੰਦੇ ਆ। ਸਭ ਤੋਂ ਪਹਿਲਾਂ ਇਹ ਕਹਿੰਦੇ ਆ ਕਿ ਕੁਲਦੀਪ ਸਿੰਘ ਗੜਗੱਜ ਜਿਹੜੇ ਜਥੇਦਾਰ ਨੇ, ਉਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਸਿੱਖ ਪ੍ਰਚਾਰ ਲਈ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੀਏ। ਦੂਜੀ ਗੱਲ ਕਹੀ, ਕਹਿੰਦੇ ਮੈਂ ਸੁਖਬੀਰ ਨੂੰ ਕਿਹਾ ਸੀ ਕਿ ਤੁਸੀਂ ਬੀਬੀ ਜਗੀਰ ਕੌਰ ਨੂੰ ਪ੍ਰਧਾਨਗੀ ਤੋਂ ਨਾ ਹਟਾਓ। ਹੁਣ ਇਹ ਸਟੇਟਮੈਂਟ ਕਦੋਂ ਦਿੱਤੀ ਗਈ? ਜਦੋਂ ਬੀਬੀ ਜਗੀਰ ਕੌਰ ਅਕਾਲ ਤਖਤ ਤੋਂ ਜਾਂ ਕਹਿ ਲਈਏ ਅਕਾਲੀ ਦਲ ਤੋਂ ਬਾਗੀ ਹੈ, ਉਹ ਆਪਣਾ ਅਕਾਲੀ ਦਲ ਬਣਾਉਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹੈ। ਹੁਣ ਬਾਗੀ ਧੜੇ ਨੂੰ ਜਾਂ ਬੀਬੀ ਜਗੀਰ ਕੌਰ ਨੂੰ ਪਤਾ ਹੈ ਵੀ ਢੱਡਰੀਆਂ ਵਾਲਿਆਂ ਦੇ ਪਿੱਛੇ ਜਿਹੜੇ ਲੋਕ ਨੇ, ਜਿਹੜੀ ਜਨਤਾ ਹੈ ਪੰਜਾਬ ਦੀ, ਬਹੁਤ ਜ਼ਿਆਦਾ ਵੱਡਾ ਹਿੱਸਾ ਹੈਗਾ, ਉਹਨੂੰ ਕਿੱਦਾਂ ਕਵਰ ਕੀਤਾ ਜਾਵੇ। ਔਰ ਇੱਥੋਂ ਤੱਕ ਵੀ ਜਿਹੜੀ ਉਹ ਗੱਡੀ ਵਗੈਰਾ 2-2.5 ਕਰੋੜ ਦੀ ਦਿੱਤੀ ਹੈ, ਹੁਣ ਮੈਨੂੰ ਨਾਂ ਨਹੀਂ ਪਤਾ ਉਹਦਾ, ਡਿਫੈਂਡਰ ਵਗੈਰਾ ਪਤਾ ਨਹੀਂ ਕੁਛ ਹੈਗਾ, ਕਹਿੰਦੇ ਸ਼ਾਇਦ ਉਹ ਵੀ ਇੱਧਰੋਂ ਤੋਹਫਾ ਦਿੱਤਾ ਗਿਆ ਹੋਵੇ। ਹੋ ਸਕਦਾ ਚਰਚਾਵਾਂ ਛਿੜੀਆਂ ਹੋਈਆਂ ਨੇ। ਚਲੋ ਕੋਈ ਨਹੀਂ, ਉਸ ਪਾਸੇ ਤਾਂ ਨਹੀਂ ਮੈਂ ਜਾਣਾ। ਬਹੁਤ ਵੱਡੇ ਪ੍ਰਚਾਰਕ ਨੇ, ਉਹਨਾਂ ਵਾਸਤੇ ਇਹ 2-2.5 ਕਰੋੜ ਦੀ ਗੱਡੀ ਕੋਈ ਬਹੁਤੀ ਵੱਡੀ ਗੱਲ ਨਹੀਂ, ਕੋਈ ਬਹੁਤੇ ਮਾਇਨੇ ਨਹੀਂ ਰੱਖਦੀ। ਇਹ ਲੋਕਾਂ ਦੀਆਂ ਚਰਚਾਵਾਂ ਨੇ, ਸੱਚੀ ਹੋ ਵੀ ਸਕਦੀ ਹੈ ਗੱਲ। ਤੇ ਇਹ ਜਦੋਂ ਸਟੇਟਮੈਂਟ ਸਾਹਮਣੇ ਆਈ, ਉਧਰੋਂ ਕੁਲਦੀਪ ਸਿੰਘ ਗੜਗੱਜ ਬੋਲੇ, ਕਹਿੰਦੇ ਅਸੀਂ ਵੀ ਚਾਹੁੰਦੇ ਹਾਂ ਜਿਹੜੇ ਸਿੱਖ ਪ੍ਰਚਾਰਕ ਨੇ ਉਹ ਸਾਨੂੰ ਸਹਿਯੋਗ ਕਰਨ, ਔਰ ਇਹ ਵੀ ਕਿਹਾ ਕਿ ਢੱਡਰੀਆਂ ਵਾਲੇ ਅਕਾਲ ਤਖਤ ਤੇ ਆ ਜਾਣ, ਆਪਣਾ ਸਪਸ਼ਟੀਕਰਨ ਦੇਣ, ਵਿਚਾਰ ਕੀਤੀ ਜਾਊ। ਨਾਲ ਕਿਹਾ ਕਿ ਜਿਹੜੀਆਂ ਪਰੰਪਰਾਵਾਂ ਨੇ, ਸੰਸਥਾਵਾਂ ਨੇ, ਸਿੱਖ ਗੁਰੂ ਸਾਹਿਬਾਨ ਨੇ, ਅਸਥਾਨ ਨੇ, ਉਹਨਾਂ ਦਾ ਖਿਆਲ ਰੱਖਿਆ ਜਾਵੇ, ਵੀ ਜਾਣੀ ਕਿ ਜਿਹੜੀ ਟੀਕਾ ਟਿੱਪਣੀ ਸਰੋਵਰਾਂ ਤੇ ਕੀਤੀ ਸੀ ਉਹ ਨਾ ਕੀਤੀ ਜਾਵੇ। ਕੁੱਲ ਮਿਲਾ ਕੇ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਵੀ ਜਿਹੜੀਆਂ ਪਹਿਲਾਂ ਡਫਲੀਆਂ ਆਪੋ ਆਪਣੀ ਮਰਜ਼ੀ ਦੇ ਨਾਲ ਵੱਜਦੀਆਂ ਸੀ, ਕਿਉਂਕਿ ਢੋਲ ਜਗੀਰ ਉਹਦਾ ਮਸ਼ਹੂਰ ਹੈ, ਉਸ ਢੋਲ ਤੇ ਡੱਗਾ ਮਾਰ ਕੇ ਹੁਣ ਸਾਰੇ ਇਕੱਠੇ ਨੱਚਣ ਦੀ ਕੋਸ਼ਿਸ਼ ਕਰਨਗੇ। ਔਰ ਨੱਚਣ ਟੱਪਣ ਵਾਲੇ ਜਿਹੜੇ ਹੁੰਦੇ ਨੇ, ਉਹਨਾਂ ਦਾ ਸਿੱਖੀ ਦੇ ਨਾਲ, ਕੌਮ ਦੇ ਨਾਲ ਕੋਈ ਬਹੁਤਾ ਲਾਗਾ ਦੇਗਾ ਨਹੀਂ ਹੁੰਦਾ। ਮੈਨੂੰ ਪਤਾ ਹੈ ਢੱਡਰੀਆਂ ਵਾਲੇ ਦੇ ਸਮਰਥਕ ਸੁਣਨਗੇ, ਉਹਨਾਂ ਦੀ ਵੀ ਇਹ ਗੱਲ ਹਾਜ਼ਮੇ ਨਹੀਂ ਆਉਣੀ। ਔਰ ਜਿਹੜੇ ਅਕਾਲ ਤਖਤਾਂ ਜਥੇਦਾਰ ਨੇ, ਉਹਨਾਂ ਤੱਕ ਹਾਜ਼ਮੇ ਗੱਲ ਆਉਂਦੀ ਹੀ ਨਹੀਂ ਹੁੰਦੀ, ਕਿਉਂਕਿ ਜਦੋਂ ਇਹ ਬੰਦੇ ਸਿੱਖ ਰਹਿਤ ਮਰਿਆਦਾ ਦੀ ਗੱਲ ਕਰਦੇ ਨੇ, ਇੱਕ ਸਾਲ ਤੋਂ ਲਗਾਤਾਰ ਢੱਡਰੀਆਂ ਵਾਲਿਆਂ ਨੂੰ ਜੇ ਵਾਚ ਕਰਕੇ ਦੇਖੀਏ ਤਾਂ ਉੱਥੇ ਕੋਈ ਗੁਰਮਤਿ ਦਾ ਬੋਲਬਾਲਾ ਨਹੀਂ। ਬਸ ਇੱਕ ਮਨ ਆਈ ਜਾਂ ਕਹਿ ਲਈਏ ਜਿਵੇਂ ਇੱਕ ਬਿਜ਼ਨਸਮੈਨ ਆਪਣਾ ਬਿਜ਼ਨਸ ਵੱਡਾ ਕਰਨ ਵਾਸਤੇ ਲੱਗਾ ਹੁੰਦਾ ਹੈ, ਇਦਾਂ ਦੀ ਉੱਥੇ ਦੀ ਜਿਹੜੀ ਰੌ ਰੀਤ ਹੈ ਢੱਡਰੀਆਂ ਵਾਲਿਆਂ ਦੀ ਚੱਲ ਰਹੀ ਹੈ। ਇਹ 'ਚ ਕੋਈ ਦੋ ਰਾਵਾਂ ਨਹੀਂ। ਤੁਸੀਂ ਤਸਵੀਰਾਂ ਦੀ ਗੱਲ ਕਰ ਲਓ, ਉਹ ਕਹਿੰਦੇ ਮੈਨੂੰ ਚੰਗੀਆਂ ਲੱਗਦੀਆਂ ਨੇ। ਹੋਰ ਬਹੁਤ ਕੁਛ ਹੈ, ਇਹਨੂੰ ਫਰੋਲਣ ਦੀ ਲੋੜ ਨਹੀਂ। ਤੇ ਹੁਣ ਜਦੋਂ ਤੁਸੀਂ ਸਿੱਖ ਰਹਿਤ ਮਰਿਯਾਦਾ ਦੀ ਗੱਲ ਕਰਦੇ ਹੋ, ਕੀ ਉਦੋਂ ਜਿਹੜਾ ਟਕਸਾਲੀ ਲਾਣਾ ਹੈ, ਆਹ ਜਿਹੜਾ ਨਿਹੰਗ ਸਿੰਘ ਨੇ, ਡੇਰਿਆਂ ਵਾਲੇ ਨੇ, ਇਹ ਅਕਾਲ ਤਖਤ ਦੀ ਰਹਿਤ ਮਰਿਯਾਦਾ ਨੂੰ ਮੰਨਦੇ ਆ? ਬਿਲਕੁਲ ਨਹੀਂ ਮੰਨਦੇ। ਕੀ ਭਿੰਡਰਾਂ ਵਾਲਿਆਂ ਨੇ ਅਕਾਲ ਤਖਤ ਦੀ ਰਹਿਤ ਮਰਿਯਾਦਾ ਨੂੰ ਮੰਨਿਆ ਸੀ? ਬਿਲਕੁਲ ਨਹੀਂ। ਬਸ ਉਦਾਂ ਇਹਨਾਂ ਕੋਲੇ ਨਾਅਰਾ ਸੀ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਦਾਂ ਨਾਅਰੇ ਲਾਈ ਗਏ। ਹੁਣ ਵੀ ਇਦਾਂ ਹੀ ਲੱਗਦੇ ਆ। ਔਰ ਜਿਹੜੀ ਗੱਲ ਕੁਲਦੀਪ ਸਿੰਘ ਗੜਗੱਜ ਨੇ ਕਹੀ ਹੈ ਕਿ ਸਿੱਖ ਪਰੰਪਰਾਵਾਂ ਦਾ ਖਿਆਲ ਰੱਖਿਆ ਜਾਵੇ, ਸੰਸਥਾਵਾਂ ਦਾ ਖਿਆਲ ਰੱਖਿਆ ਜਾਵੇ, ਮਤਲਬ ਇਹੀ ਗੱਲ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਹੀ ਸੀ। ਉਹੀ ਨੀਟੇ ਵਾਲਾ ਬਿਆਨ ਹੈ ਇਹ, ਇਹਦੇ ਵਿੱਚ ਕੋਈ ਨਵਾਂ ਨਹੀਂ ਹੈਗਾ। ਰਹੀ ਗੱਲ ਸਿੱਖ ਕੌਮ ਦੀ, ਇਹਨਾਂ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਭਾਵੇਂ ਤਖਤਾਂ ਦੇ ਜਥੇਦਾਰ ਹੋਣ, ਭਾਵੇਂ ਢੱਡਰੀਆਂ ਵਾਲੇ ਹੋਣ, ਭਾਵੇਂ ਬੀਬੀ ਜਗੀਰ ਕੌਰ ਹੋਵੇ, ਤੁਹਾਡੀ ਕੌਮ ਨੂੰ ਕੋਈ ਬਹੁਤੀ ਵੱਡੀ ਲੋੜ ਨਹੀਂ। ਜਿਹੜੀ ਕੌਮ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਾਜੀ ਕਹਿ ਲਈਏ, ਜਾਂ ਜਿਹੜੀ ਕੌਮ ਦੇ ਮੋਢੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਹੋਣ, ਉਸ ਕੌਮ ਦੇ ਵਿੱਚ ਬਹੁਤ ਵੱਡੇ ਵੱਡੇ ਵਿਦਵਾਨ ਹੈਗੇ। ਤੇ ਉਸ ਕੌਮ ਕੋਲੇ ਜਿਹੜਾ ਸਿਧਾਂਤ ਹੈ, ਉਹ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਹੈ। ਤੇ ਐਦੂੰ ਵੱਡੀ ਗੱਲਬਾਤ ਨਾ ਢੱਡਰੀਆਂ ਵਾਲੇ ਕਰ ਸਕਦੇ ਆ, ਨਾ ਬੀਬੀ ਜਗੀਰ ਕੌਰ, ਨਾ ਤਖਤਾਂ ਦੇ ਜਥੇਦਾਰ ਕਰ ਸਕਦੇ ਆ। ਇਹ ਸਮੁੱਚੀ ਕੌਮ ਨੂੰ ਪਤਾ ਹੈ ਵੀ ਤੁਸੀਂ ਕੌਮ ਦੇ ਨਾਂ ਤੇ ਜਿਹੜਾ ਢੰਡੋਰਾ ਪਿੱਟ ਕੇ ਆਪਣੇ ਆਪ ਨੂੰ ਹਾਈਲਾਈਟ ਕਰਦੇ ਹੋ, ਆਪਣਾ ਬਿਜ਼ਨਸ ਵੱਡਾ ਕਰਦੇ ਹੋ, ਜਾਂ ਕਿਹੜੀ ਪੋਲੀਟੀਕਲ ਪਾਰਟੀ ਦੀ ਤੁਸੀਂ ਹਮਾਇਤ ਕਰਦੇ ਹੋ ਔਰ ਕਿਹਨੂੰ ਤੁਸੀਂ ਬਚਾਉਣ ਦੀ ਕੋਸ਼ਿਸ਼ ਕਰਦੇ ਹੋ, ਇਹ ਜਿਹੜੇ ਬਹੁਤ ਸੁਲਝੇ ਹੋਏ ਇਨਸਾਨ ਸਿੱਖ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਮੇਰਾ ਕੋਈ ਇੱਥੇ ਮਕਸਦ ਇਹ ਨਹੀਂ ਕਿ ਢੱਡਰੀਆਂ ਵਾਲੇ ਨੂੰ ਨੀਵਾਂ ਝੁਕਾਇਆ ਜਾਵੇ ਜਾਂ ਜਥੇਦਾਰਾਂ ਦੀ ਤੋਹੀਨ ਕੀਤੀ ਜਾਵੇ ਜਾਂ ਕਿਸੇ ਪਾਰਟੀ ਦੇ ਵਿਰੋਧ ਵਿੱਚ ਬੋਲਿਆ ਜਾਵੇ। ਪ੍ਰੋਬਲਮ ਇਹ ਹੈ ਵੀ ਇਹ ਸਭ ਕੁਝ ਹੁਣ ਕਿਉਂ ਹੋ ਰਿਹਾ, ਪਹਿਲਾਂ ਕਿਉਂ ਨਹੀਂ ਹੋਇਆ? ਜਦੋਂ ਤੁਸੀਂ ਰਹਿਤ ਮਰਿਯਾਦਾ ਦੀ ਗੱਲ ਕਰਦੇ ਹੋ, ਉਹਦੇ ਵਿੱਚ ਤਾਂ ਬਹੁਤ ਕੁਝ ਆਉਂਦਾ। ਮੈਂ ਜਦੋਂ ਨਿਹੰਗਾਂ ਦੀ ਗੱਲ ਕਰਦਾ, ਟਕਸਾਲੀ ਲਾਣੇ ਦੀ ਗੱਲ ਕਰਦਾ, ਜਾਂ ਬੀਬੀ ਜਗੀਰ ਕੌਰ ਜਿਹੜੀ ਕੁੜੀ ਮਾਰਿਆ ਉਹਦੀ ਗੱਲ ਕਰਦਾ, ਜਾਂ ਢੱਡਰੀਆਂ ਵਾਲੇ ਦੀ ਗੱਲ ਕਰਦੇ ਆ, ਇਹਨਾਂ ਨੇ ਕਿੱਥੇ ਕਿਹਾ ਵੀ ਸਾਡੇ ਡੇਰੇ ਵਿੱਚ ਸਿੱਖ ਰਹਿਤ ਮਰਿਯਾਦਾ ਲਾਗੂ ਹੈ? ਕਿਤੇ ਕਿਹਾ ਇਹਨਾਂ ਨੇ? ਤੁਸੀਂ ਦੇਖਿਆ ਨਾ ਡੇਰਿਆਂ ਵਿੱਚ? ਬਿਲਕੁਲ ਨਹੀਂ। ਤਖਤਾਂ ਦੀ ਜਿਹੜੀ ਰਹਿਤ ਮਰਿਯਾਦਾ ਦੇ ਮੁਤਾਬਕ ਮਰਿਯਾਦਾ ਹੈਗੀ, ਉਹ ਤਾਂ ਸਮੁੱਚੇ ਤਖਤਾਂ ਤੋਂ ਕਿਤੇ ਬਾਹਰ ਆਏ ਨਹੀਂ।
ਜਿਹੜਾ ਦੋਹਰਾ ਤੁਸੀਂ ਅਕਾਲ ਤਖਤ ਤੇ ਪੜ੍ਹਦੇ ਹੋ, ਉਹ ਤੁਸੀਂ ਦਰਬਾਰ ਸਾਹਿਬ ਵਿੱਚ ਪੜ੍ਹਦੇ ਨਹੀਂ, ਇਹ ਸ਼ਰੇਆਮ ਪਤਾ ਹੈ। ਉੱਥੇ ਗੁਰੂ ਗ੍ਰੰਥ ਸਾਹਿਬ ਕੋਈ ਹੋਰ ਹੈ, ਅਕਾਲ ਤਖਤ ਤੇ ਕੋਈ ਹੋਰ ਹੈ, ਢੱਡਰੀਆਂ ਵਾਲੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਹੋਰ ਹੈ, ਟਕਸਾਲੀਆਂ ਦੇ ਹੋਰ ਹੈ, ਆ ਡੇਰਿਆਂ ਦੇ ਵਿੱਚ ਕੁਝ ਹੋਰ ਹੈ। ਗੁਰੂ ਗ੍ਰੰਥ ਸਾਹਿਬ ਤਾਂ ਉਹੀ ਹੈ। ਤੁਹਾਡੀਆਂ ਡਫਲੀਆਂ ਵੱਖਰੀਆਂ ਵੱਖਰੀਆਂ ਨੇ। ਹੁਣ ਤੁਹਾਨੂੰ ਪਤਾ ਹੈ ਵੀ ਚਾਰ ਚੁਫੇਰਿਓਂ ਛਿੱਤਰ ਪੈਣਗੇ, ਮੈਂ ਕਿਹਦੇ ਕੋਲੇ ਜਾਵਾਂ, ਮੈਨੂੰ ਕੌਣ ਬਚਾਊ, ਮੈਂ ਕਿਹਦੇ ਕੋਲੇ ਜਾਵਾਂ, ਮੈਨੂੰ ਕੌਣ ਬਚਾਊ, ਮੇਰਾ ਪਰਦਾ ਕੌਣ ਖੋਲੂ, ਮੇਰਾ ਪਰਦਾ ਕੌਣ ਰੱਖੂ। ਹੁਣ ਤੁਹਾਨੂੰ ਇਹ ਲੱਗੀ ਪਈ ਹੈ, ਹੋਰ ਕੁਝ ਨਹੀਂ। ਮੈਂ ਇੱਥੇ ਜਿਹੜੀ ਬੇਨਤੀ ਕੀਤੀ ਹੈ, ਇਹਨੂੰ ਧਿਆਨ ਦੇ ਨਾਲ ਸੁਣਿਓ ਜ਼ਰੂਰ ਵੀ ਜਿਹੜੀ ਸਟੇਟਮੈਂਟ ਬੀਬੀ ਜਗੀਰ ਕੌਰ ਦੇ ਨਾਲ ਖੜ ਕੇ ਢੱਡਰੀਆਂ ਵਾਲੇ ਨੇ ਦਿੱਤੀ ਹੈ, ਕੀ ਢੱਡਰੀਆਂ ਵਾਲੇ ਇਹ ਪ੍ਰਵਾਨ ਕਰਨਗੇ ਵੀ ਜੋ ਕੁਝ ਮੇਰੇ ਨਾਲ ਹੋਇਆ ਉਹਨੂੰ ਭੁੱਲ ਜਾਣਗੇ? ਜਾਂ ਜਦੋਂ ਢੱਡਰੀਆਂ ਵਾਲੇ ਅਕਾਲ ਤਖਤ ਤੇ ਜਾਣ ਤੋਂ ਮਨਾ ਕਰਦੇ ਸੀ ਕਿ ਮੈਂ ਜਾਂਦਾ ਨਹੀਂ, ਮੈਂ ਜੁੱਤੀਆਂ ਵਿੱਚ ਨਹੀਂ ਬਹਿੰਦਾ, ਕੀ ਉਹ ਥੁੱਕ ਕੇ ਚੱਟਣਗੇ? ਇਹ ਜਿਹੜੇ ਲੋਕ ਸੁਣਦੇ ਨੇ, ਥੋੜਾ ਜਿਹਾ ਉਹ ਵੀ ਧਿਆਨ ਦੇ ਨਾਲ ਜ਼ਰੂਰ ਸੁਣਨਗੇ ਵੀ ਹੋ ਕੀ ਰਿਹਾ। ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ ਢੱਡਰੀਆਂ ਵਾਲਿਆਂ ਨੂੰ ਹੋਣਾ ਪੈ ਸਕਦਾ ਅਕਾਲ ਤਖਤ ਤੇ ਪੇਸ਼ ਜਾਂ ਹੋ ਸਕਦੇ ਨੇ ਪੇਸ਼। ਇਹ ਕੀ ਹੈ? ਇਹ ਡਰਾਮਾ ਨਹੀਂ? ਇਹ ਡਰਾਮੇ ਬਾਰੇ ਜਿਹੜੇ ਸੁਹਿਰਦ ਲੋਕ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਕੌਮ ਨੂੰ ਇਹਦੇ ਵਿੱਚ ਕੋਈ ਬੈਨੀਫਿਟ ਨਹੀਂ। ਇਹਨਾਂ ਦੇ ਆਪੋ ਆਪਣੇ ਬਿਜ਼ਨਸ ਨੇ। ਕੋਈ ਕਿਸੇ ਪੋਲੀਟੀਕਲ ਪਰਿਵਾਰ ਨੂੰ ਬਚਾਉਣ ਵਾਸਤੇ ਲੱਗਿਆ ਹੋਇਆ, ਕੋਈ ਆਪਣਾ ਡੇਰਾ ਬਚਾਉਣ ਵਾਸਤੇ ਲੱਗਿਆ ਹੋਇਆ, ਜਥੇਦਾਰ ਨੇ ਆਪਣੀ ਜਥੇਦਾਰੀ ਬਚਾਉਣੀ ਹੁੰਦੀ ਹੈ। ਕੌਮ ਲਈ ਕੁਝ ਨਹੀਂ ਹੈਗਾ। ਇਹ ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।